ਦੇਖੋ, ਪਤਾ ਚੱਲਿਆ ਕਿ ਡੇਰਾ ਰੋਡ ਤੇ ਗੋਲੀ ਚੱਲੀ ਹੈ ਜੀ।
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ, ਅੱਗੇ ਅਸੀਂ ਕਾਰਵਾਈ ਕਰ ਰਹੇ ਹਾਂ।
ਮੈਂ ਚਰਨਜੀਤ ਕੌਰ।
ਅੱਛਾ ਜੀ।
ਮੇਰਾ ਇੱਕ ਪੁੱਤ ਵਾ, ਮੇਰੀਆਂ ਦੋ ਕੁੜੀਆਂ, ਮੇਰੀਆਂ ਦੋ ਕੁੜੀਆਂ। ਅਸੀਂ ਇਹਨੂੰ ਕਿਹਾ ਘਰੋਂ ਨਹੀਂ ਜਾਣਾ। ਵਕੀਲ ਦੇ ਨਾਲ ਗਿਆ ਇੱਥੇ, ਤੇ ਉਹਦੇ ਮਹੂਰਤ ਸੀ ਕੋਠੀ ਦਾ। ਉੱਥੋਂ ਆਇਆ, ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ, ਚਾਹ ਬਣਾ। ਮੈਂ ਕਿਹਾ ਚਾਹ ਬਣੀ ਆ, ਆ ਜਾ। ਮੈਂ ਚਾਰ ਫੋਨ ਲਾਏ, ਫੋਨ ਨਹੀਂ ਚੁੱਕਿਆ। ਇੱਥੋਂ ਮੁੰਡਾ ਗਿਆ ਕਿ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ, ਮਰ ਗਿਆ।
ਕਿੰਨੇ ਪਰਿਵਾਰ 'ਚ ਕਿੰਨੇ ਜੀ ਜੇ ਤੁਸੀਂ?
ਅਸੀਂ, ਮੇਰਾ ਪਰਿਵਾਰ ਬਹੁਤ ਵੱਡਾ ਵਾ, ਜੁਆਇੰਟ ਫੈਮਿਲੀ ਸਾਡੀ।
ਕੀ ਕਰਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਦੁਬਈ ਚੋਂ ਆਏ ਸੀ। ਇਹ ਪੱਲੇਦਾਰੀ ਕਰਦੇ ਆ, ਡੈਡੀ ਬੱਤਰ ਕਰਦੇ, ਪੇਂਟ ਦਾ ਕੰਮ ਕਰਦੇ।
ਬਲਰਾਜ ਸਿੰਘ। ਅੱਛਾ, ਕਿੱਥੋਂ ਆਏ ਸੀ ਤੁਸੀਂ, ਕਿੰਨੇ ਜਣੇ?
ਅਸੀਂ ਤਿੰਨ ਜਾਣੇ ਗੱਡੀ ਤੇ, ਇਹ ਉਤਰਿਆ ਗੱਡੀ ਚੋਂ, ਮੈਂ ਉਤਰ ਕੇ ਮਿਲਦਾ ਪਿਆ ਸੀ। ਇਹਦਾ ਨਾਮ ਆ ਦੀਪ ਆ। ਤੇ ਅੱਜ ਉਹ ਕੋਠੀ ਦਾ ਮਹੂਰਤ ਕਿਸੇ ਦਾ, ਉਹਦੇ ਘਰ, ਦੋਸਤ ਦੇ ਘਰ ਆਇਆ ਉਮਰਵਾਲ। ਹਲੇ ਉਤਰ ਕੇ ਘਰ ਨੂੰ ਚੱਲਿਆ ਇਹ ਗੱਡੀ ਚੋਂ, ਇੱਥੇ ਗੋਲੀ ਮਾਰ ਇਹਦੇ ਗੋਲੀ ਪਾਣੀ ਹੋ ਗਈ।
ਭਰਾ ਵਾ ਨਾ, ਮੈਨੂੰ ਦੱਸ ਦੇ ਕਿੰਨੇ ਖੜਿਆ ਸੀ ਨਾਲ ਇਹਨੂੰ, ਕੌਣ ਲੈ ਕੇ ਗਿਆ ਸੀ? ਮੇਰੇ ਨਿੱਕੇ ਨਿੱਕੇ ਬੱਚੇ, ਮੇਰੀਆਂ ਦੋ ਕੁੜੀਆਂ, ਮੇਰਾ ਇੱਕ ਮੁੰਡਾ, ਮੈਂ ਕਿਹੜੇ ਸਿਰ ਤੇ ਜੀਣਾ, ਮੈਨੂੰ ਦੱਸ ਦੋ। ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ। ਇਹ ਜੱਗੂ ਭਗਵਾਨਪੁਰੀਏ ਨੇ ਮੇਰਾ ਘਰ ਖੋਹ ਲਿਆ ਵਾ। ਉਹ ਕੱਲਾ ਕੱਲਾ ਮਾਂ ਦਾ ਪੁੱਤ ਮਰਵਾਉਂਦਾ ਪਿਆ ਵਾ। ਇਹਨੂੰ ਦੁਨੀਆ ਤੋਂ ਤਬਾਹ ਕਰਿਆ ਜਾਵੇ, ਇਹ ਦੁਨੀਆ ਨੂੰ ਕਰ ਦੋ ਤਬਾਹ। ਇਹ ਦੁਨੀਆ।
ਮੇਰਾ ਲਾਡੀ ਜੀ।
ਕੀ ਹੋਇਆ ਜੀ?
ਮੇਰਾ ਭਰਾ ਇੱਥੇ ਉਹ ਗੱਡੀ 'ਚ ਉਤਰਿਆ ਥੱਲੇ, ਉਹ ਚਾਰ ਜਣੇ ਆਏ, ਗੋਲੀਆਂ ਮਾਰ ਕੇ ਗਾਂਹ ਗਏ।
ਕਿੰਨੇ ਵਜੇ ਦੀ ਘਟਨਾ?
ਆਹ ਹੁਣ ਇਹ ਅੱਧਾ ਘੰਟਾ ਪਹਿਲਾਂ ਦੀ ਜੀ।
ਅੱਛਾ, ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ?
ਇਹ ਚ ਜਸਜੀਤ ਸਿੰਘ।
ਤੇ ਇੱਥੇ ਕਰਦੇ ਪਏ ਸੀ ਉਹ?
ਇੱਥੇ ਕੋਈ ਗੱਡੀ 'ਚ ਉਤਰੇ ਆ, ਵੀਰ ਹੋਣੀ ਨਾਲ ਆ ਹੋਵੇਗਾ। ਹਾਂਜੀ।
ਤੇ ਕਿੰਨੇ ਜਣੇ ਆਏ?
ਉਹ ਚ ਕਿੰਨੇ ਜਣੇ ਸੀ? ਦੋ ਮੋਟਰਸਾਈਕਲ, ਚਾਰ ਜਣੇ ਸੀ ਉਹ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਪੰਜ ਛੇ ਚੱਲੀਆਂ ਵਾ ਇੱਥੇ।
ਕੀ ਲੱਗਦਾ, ਇਹ ਰਹਿੰਦੇ ਕਿੱਥੇ ਕਿੱਥੇ?
ਆਹ ਸਾਡੇ ਘਰ ਨਾਲ ਹੀ ਲੋਕਲ ਇਤਮਾਨ ਨਗਰ।
ਅੱਛਾ।
ਹਾਂਜੀ।
ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਕਿਸੇ ਦਾ ਕੋਈ ਲਾਗ?
ਨਾ ਨਾ, ਲੱਗਦਾ ਨਹੀਂ ਕਿਸੇ ਦਾ, ਹੈ ਹੀ ਨਹੀਂ ਆ। ਨਾ।
ਅੱਛਾ, ਤੇ ਇਹ ਕਿੱਥੋਂ ਆਏ ਸੀ?
ਇਹ ਇੱਥੇ ਘੁੰਮ ਫਿਰ ਕੇ ਆਏ, ਮੈਂ ਇਹਨਾਂ ਗਿਆ ਸੀ, ਇਹਦੇ ਕੋਲ ਮੁੰਡੇ ਵਾਲ ਗਿਆ ਯਾਰ।
ਕੀ ਕੰਮ ਕਰਦੇ ਪਰਿਵਾਰ?
ਕੰਮ ਪੇਂਟ ਦਾ ਕੰਮ ਕਰਦੇ ਜੋ।
ਤੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਦੇ ਆਪਾਂ ਤਿੰਨ ਬ੍ਰਦਰ ਆ ਤੇ ਇੱਕ ਡੈਡੀ ਫੌਜੀ ਆ, ਇੱਕ ਆਰਮੀ ਚ।
ਅੱਛਾ, ਤੇ ਇਹ ਵਿਆਹੇ ਦੇ ਆ?
ਕੌਣ? ਨਹੀਂ, ਇਹ ਵਿਆਹੇ ਆ, ਦੋ ਬੱਚੇ ਇਹਨਾਂ ਦੇ।
ਅੱਛਾ।
ਹਾਂਜੀ।
ਤੇ ਇੱਥੇ ਘਰ ਉਤਰੇ ਹੀ ਵੈਸੇ?
ਹਾਂਜੀ, ਘਰ ਉੱਤੇ, ਘਰ ਜਾਣ ਵਾਸਤੇ। ਵਕੀਲ ਆ ਲੱਗੇ ਯਾਰ, ਇਹ ਵਕੀਲ ਆ। ਇੱਧਰ ਰੱਖੋ ਗੋਲੀਆਂ, ਗੋਲੀਆਂ ਰੱਖੋ ਇੱਥੇ। ਭਾਈ ਕਰੋ। ਓਏ, ਖੋਖਰ ਪਾਸ ਲੱਗੇ ਜਾ, ਖੋਖਰ ਪਾਸ ਲੱਗੇ। ਮਰ ਗਿਆ ਵਾ, ਉਹ ਮਰ ਗਿਆ। ਰੋਡ ਜਾਮ ਕਰਾ, ਮਰ ਗਿਆ।
ਮਰ ਗਿਆ ਯੋ, ਮਰ ਗਿਆ ਯੋ। ਆਇਆ, ਆਇਆ।
ਲਾਇਆ ਫੋਨ ਗੋਗੀ ਨੂੰ।
ਓਏ ਉੜਿਆ ਵਾ।
ਰਵੀ, ਮੇਰੇ ਪੁੱਤ ਦੇ ਨੀ।
ਓਏ ਆਪਾਂ ਗਰੁੱਪ ਰੱਖਾਂਗੇ, ਆਪੇ ਕੋਈ ਫੇਰ ਗਿਆ। ਨਾਕੇ ਲਾਉਣ ਵਾਲਾ, ਨਾਕੇ ਵਿੱਚ ਲਾ ਲਓ, ਨਾਕੇ ਲਾ ਯਾਰ ਇੱਥੇ।
ਕੋਈ ਵੀ ਨਹੀਂ ਹੈਗੀ ਇੱਥੇ ਬਾਕੀ, ਇੱਥੇ ਤੇ ਜਿਹੜਾ ਮਰਜ਼ੀ ਮਾਰ ਦੇ ਸ਼ਰੇਆਮ।
ਹੋ ਗਿਆ ਬੈਠੇ ਨੂੰ। ਇੱਥੇ ਕੋਈ ਐਂਬੂਲੈਂਸ ਸਾਹ ਚੱਲਣ ਡਈ, ਕੋਈ ਐਂਬੂਲੈਂਸ ਨਹੀਂ, ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ। ਇੱਕ ਬੰਦੇ ਦੀ ਸਿਕਿਉਰਿਟੀ ਲਈ ਸਾਰਾ ਮੰਡੀ ਦਾ ਮੰਡੀ ਭਰੀ ਪਈ ਆ, ਇੱਕ ਇੱਕ ਬੰਦੇ ਲਈ। ਤੇ ਆਪਣੇ ਬਟਾਲੇ ਲਈ ਕੋਈ ਪੁਲਿਸ ਹੀ ਨਹੀਂ, ਨਾ ਕੋਈ ਐਂਬੂਲੈਂਸ ਹੈਗੀ ਆ, ਨਾ ਕੋਈ ਨਹੀਂ ਹੈ। ਇਹ ਸੋ ਮੈਂ ਨਾ ਸੋ ਬੋਸੀ ਰੱਖਾ ਮੈਂ ਰੋਡ ਤੇ ਕਾਂਡ ਹੋ ਰਿਹਾ ਨਹੀਂ, ਪੁਲਿਸ ਦੇ ਕੋਲ ਨਾਕੇ ਇੱਥੇ ਲੱਗਾ। ਅੱਡਾ ਰੱਖੋ, ਇੱਧਰ ਰੱਖੋ, ਇੱਥੋਂ 100 ਕਿਲੋਮੀਟਰ ਦੂਰ ਨਾਕਾ ਲੱਗਦਾ ਜੋ ਆ ਲਾ ਕੇ ਨਾਕਾ ਲੱਗਦਾ ਇੱਥੇ, ਇੱਧਰ ਨਾਕਾ ਲੱਗਦਾ, ਨਾਕੇ ਦੇ ਕੋਲ ਕੰਮ ਹੋ ਗਿਆ ਜੀ। ਮੋਟਰਸਾਈਕਲ, ਦੋ ਮੋਟਰਸਾਈਕਲ ਦੀ ਗੱਡੀ ਉਤਰਿਆ ਜੀ।
ਜੱਗੂ ਭਗਵਾਨਪੁਰੀਏ ਨੇ ਕਿੰਨੀ ਪੁਲਿਸ ਲਾਤੀ, ਮੰਡੀ ਭਰੀ ਪਈ ਆ। ਇੱਥੇ ਪੁਲਿਸ ਨੂੰ ਫੋਨ ਲਾਇਆ, ਫੋਨ ਲਾਇਆ।
ਓਏ ਐਂਬੂਲੈਂਸ ਦੇ ਵਿੱਚ ਨਹੀਂ ਜਾਣ ਦੇਣਾ, ਓਏ ਐਂਬੂਲੈਂਸ ਦੇ ਵਿੱਚ ਨਹੀਂ ਜਾਣ ਦੇਣਾ, ਕੋਈ ਨਹੀਂ ਕਿਸੇ ਨੂੰ ਜਾਣ ਦੇਣਾ ਇੱਥੇ, ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ ਐਂਬੂਲੈਂਸ।
ਘਰ ਦੀ ਹੈ ਨਾ ਇਹ।
ਹਾਂ ਹਾਂ,
ਹੈਲੋ, ਮੰਡੀ ਦੇ ਮੋੜ। ਲਓ, ਐਮਐਲਏ ਆਉਣਾ ਚਾਹੀਦਾ ਜੀ। ਚੁੱਕੇ ਬੋਡੀਆਂ ਚੁੱਕੀ ਇੱਥੋਂ ਤੇ ਇੱਥੇ ਹੀ ਆਪਾਂ।
ਨਹੀਂ ਨਹੀਂ, ਚੁੱਕਣਾ ਆਪਾਂ ਕੀ ਆ ਨਾ ਮੇਰੇ ਕੋਲ ਕੋਈ।